ਸਤਿ ਸ੍ਰੀ ਅਕਾਲ, ਮੈਂ ਹਾਂ ਜਗਵੀਰ ਸਿੰਘ। ਅੱਜ ਭੂ ਰਾਜਨੀਤਿਕ ਸ਼ਤਰੰਜ ਦੀ ਖੇਡ ਅਜਿਹੀ ਉਲਝ ਗਈ ਹੈ ਕਿ ਅਖੌਤੀ ਵਿਸ਼ਵ ਗੁਰੂ ਵਾਲਾ ਗੁਬਾਰਾ ਹੁਣ ਫਟਦਾ ਨਜ਼ਰ ਆ ਰਿਹਾ ਹੈ। ਦੁਨੀਆ ਬਦਲ ਰਹੀ ਹੈ, ਸਮੀਕਰਨ ਬਦਲ ਰਹੇ ਹਨ। ਕਿਤੇ ਡੋਨਾਲਡ ਟਰੰਪ ਦਾ ਬੜਬੋਲਾਪਣ ਭਾਰਤ ਦੀ ਆਰਥਿਕਤਾ ਦੀ ਨੀਂਦ ਉਡਾ ਰਿਹਾ ਹੈ ਅਤੇ ਕਿਤੇ ਚੀਨ ਆਪਣੀਆਂ ਨਵੀਆਂ ਚਾਲਾਂ ਨਾਲ ਸਾਡੀ ਹਿੱਕ ਤੇ ਮੂੰਗ ਦਲ ਰਿਹਾ ਹੈ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਜਦੋਂ ਦੇਸ਼ ਦੀਆਂ ਸਰਹੱਦਾਂ ਅਤੇ ਸਵੈਮਾਣ ਤੇ ਹਮਲੇ ਹੋ ਰਹੇ ਹਨ, ਤਾਂ ਸਾਡੇ ਮਨੋਹਰ ਕਹਾਣੀਆਂ ਵਾਲੇ ਅਖੌਤੀ ਜੇਮਸ ਬੌਂਡ ਕਿੱਥੇ ਲੁਕੇ ਬੈਠੇ ਹਨ? ਅੱਜ ਮੈਂ ਕਰਾਂਗਾ ਪੰਜ ਅਜਿਹੇ ਵੱਡੇ ਖੁਲਾਸੇ ਜੋ ਤੁਹਾਨੂੰ ਸੋਚਣ ਲਈ ਮਜਬੂਰ ਕਰ ਦੇਣਗੇ। 1. ਚੀਨ ਦੀ ਡੂੰਘੀ ਚਾਲ, ਖਾਲਸਾ ਰਾਜ ਦਾ ਨਕਸ਼ਾ। ਸਭ ਤੋਂ ਪਹਿਲਾਂ ਵੱਡਾ ਧਮਾਕਾ, ਚੀਨ ਨੇ ਹਾਲ ਹੀ ਵਿੱਚ ਖਾਲਸਾ ਰਾਜ ਦਾ ਨਕਸ਼ਾ ਜਾਰੀ ਕਰਕੇ ਇੱਕ ਮਨੋਵਿਗਿਆਨਕ ਜੰਗ ਛੇੜ ਦਿੱਤੀ ਹੈ। ਜਦੋਂ ਸਾਡਾ ਖੁਫੀਆ ਤੰਤਰ ਚੰਡੀਗੜ੍ਹ ਦੀਆਂ ਗਲੀਆਂ ਵਿੱਚ ਨੌਜਵਾਨਾਂ ਨੂੰ ਲੱਭਣ ਵਿੱਚ ਮਸਰੂਫ ਹੈ, ਉੱਥੇ ਚੀਨ ਨੇ ਗਲੋਬਲ ਪੱਧਰ ਤੇ ਪੰਜਾਬ ਦੀ ਨਬਜ਼ ਤੇ ਹੱਥ ਰੱਖ ਦਿੱਤਾ ਹੈ। ਇਹ ਸਾਡੀ ਸੁਰੱਖਿਆ ਨੀਤੀ ਦੀ ਅਸਫਲਤਾ ਤੇ ਇੱਕ ਤਿੱਖਾ ਵਿਅੰਗ ਹੈ। ਚੀਨ ਜਾਣਦਾ ਹੈ ਕਿ ਭਾਵਨਾਤਮਕ ਸਿਆਸਤ ਨੂੰ ਕਿਵੇਂ ਵਰਤਣਾ ਹੈ, ਜਦਕਿ ਸਾਡੀ ਲੀਡਰਸ਼ਿਪ ਅੰਦਰੂਨੀ ਵਿਰੋਧੀਆਂ ਨੂੰ ਦਬਾਉਣ ਵਿੱਚ ਹੀ ਉਲਝੀ ਹੋਈ ਹੈ। 2. ਟਰੰਪ ਦੀ ਟੈਰਿਫ ਵਾਰ, ਦੋਸਤੀ ਦੇ ਨਾਂ ਤੇ ਧੋਖਾ। ਗੱਲ ਕਰਦੇ ਹਾਂ ਡੋਨਾਲਡ ਟਰੰਪ ਦੀ, ਜਿਸ ਦੀ ਵਾਪਸੀ ਤੇ ਜਸ਼ਨ ਮਨਾਏ ਜਾ ਰਹੇ ਸੀ, ਉਸੇ ਨੇ ਭਾਰਤ ਤੇ 18% ਟੈਰਿਫ ਲਗਾਉਣ ਦੀ ਧਮਾਕਾਖੇਜ਼ ਧਮਕੀ ਦਿੱਤੀ ਹੈ। ਦੂਜੇ ਪਾਸੇ ਬੰਗਲਾਦੇਸ਼ ਲਈ ਇਹ 0% ਹੈ। ਇੰਨਾ ਹੀ ਨਹੀਂ, ਵਾਈਟ ਹਾਊਸ ਵਿੱਚ ਸਾਡੇ ਸਭ ਤੋਂ ਕਾਬਲ IT ਮਾਹਿਰਾਂ ਨੂੰ ਸਸਤੇ ਅਤੇ ਨਾਨ ਸਕਿਲਡ ਕਾਮੇ ਕਹਿ ਕੇ ਭੰਡਿਆ ਜਾ ਰਿਹਾ ਹੈ। ਸਾਡੀ ਰਾਸ਼ਟਰੀ ਮਾਣ ਮਰਿਆਦਾ ਨੂੰ ਸਿੱਧੀ ਸੱਟ ਮਾਰੀ ਗਈ ਹੈ, ਪਰ ਦਿੱਲੀ ਦੀ ਚੁੱਪ ਹੈਰਾਨੀਜਨਕ ਹੈ। 3. ਰੂਸ ਦਾ ਪਾਕਿਸਤਾਨ ਨਾਲ ਹੱਥ ਮਿਲਾਉਣਾ, ਵੱਡਾ ਕੂਟਨੀਤਕ ਝਟਕਾ। ਜਿਸ ਰੂਸ ਨੂੰ ਅਸੀਂ ਅਟੁੱਟ ਦੋਸਤ ਕਹਿੰਦੇ ਸੀ, ਅੱਜ ਉਹੀ ਰੂਸ ਪਾਕਿਸਤਾਨ ਨਾਲ ਵਪਾਰਕ ਅਤੇ ਕੂਟਨੀਤਕ ਗੰਢ-ਤੁੱਪ ਕਰ ਰਿਹਾ ਹੈ। ਪੁਤਿਨ ਦਾ ਪਾਕਿਸਤਾਨ ਦੇ ਵਿਹੜੇ ਜਾ ਕੇ ਬੈਠਣਾ ਇਹ ਸਾਬਤ ਕਰਦਾ ਹੈ ਕਿ ਭਾਰਤ ਦੀ ਵਿਦੇਸ਼ ਨੀਤੀ ਹੁਣ ਪੂਰੀ ਤਰ੍ਹਾਂ ਕਲੈਪਸ ਹੋ ਚੁੱਕੀ ਹੈ। ਅੰਤਰਰਾਸ਼ਟਰੀ ਮੰਚ ਤੇ ਅਸੀਂ ਇਕੱਲੇ ਪੈਂਦੇ ਜਾ ਰਹੇ ਹਾਂ। 4. ਐਪਸਟੀਨ ਫਾਈਲਾਂ, ਅਖੌਤੀ ਦੇਵਤਿਆਂ ਦਾ ਨੰਗੇਜ। ਦੁਨੀਆ ਭਰ ਦੇ ਸਿਆਸੀ ਗਲਿਆਰਿਆਂ ਵਿੱਚ ਭੂਚਾਲ ਆਇਆ ਹੋਇਆ ਹੈ। ਟਰੰਪ ਵੱਲੋਂ ਐਪਸਟੀਨ ਫਾਈਲਾਂ ਨੂੰ ਜਨਤਕ ਕਰਨ ਦੀ ਚਰਚਾ ਨੇ ਉਹਨਾਂ ਨੇਤਾਵਾਂ ਦੀ ਨੀਂਦ ਉਡਾ ਦਿੱਤੀ ਹੈ ਜੋ ਲੋਕਾਂ ਨੂੰ ਨੈਤਿਕਤਾ ਦਾ ਪਾਠ ਪੜ੍ਹਾਉਂਦੇ ਸਨ। ਇਹ ਫਾਈਲਾਂ ਹੁਣ ਇੱਕ ਹਥਿਆਰ ਵਜੋਂ ਵਰਤੀਆਂ ਜਾ ਰਹੀਆਂ ਹਨ ਤਾਂ ਜੋ ਵੱਡੇ ਲੀਡਰਾਂ ਨੂੰ ਬਲੈਕਮੇਲ ਕੀਤਾ ਜਾ ਸਕੇ। ਸਿਆਸਤ ਦੇ ਪਰਦੇ ਪਿੱਛੇ ਛੁਪੀ ਇਹ ਗੰਦਗੀ ਹੁਣ ਸਾਹਮਣੇ ਆਉਣ ਵਾਲੀ ਹੈ। 5. ਪੰਜਾਬ ਦੀ ਸਿਆਸਤ ਅਤੇ ਪੱਗ ਦੀ ਮਰਿਆਦਾ। ਤੇ ਅਖੀਰ ਵਿੱਚ ਗੱਲ ਪੰਜਾਬ ਦੀ। ਚੋਣਾਂ ਨੇੜੇ ਆਉਂਦੇ ਹੀ ਸਿਆਸੀ ਚਮਗਾਦੜ ਫਿਰ ਤੋਂ ਸਰਗਰਮ ਹਨ। ਰਾਹੁਲ ਗਾਂਧੀ ਹੋਵੇ ਜਾਂ ਮੋਦੀ, ਇਹ ਯਾਦ ਰੱਖਣ ਕਿ ਪੱਗ ਕੋਈ ਵੋਟਾਂ ਬਟੋਰਨ ਵਾਲਾ ਖਿਡੌਣਾ ਨਹੀਂ ਹੈ। ਇਹ ਗੁਰੂਆਂ ਦੀ ਬਖਸ਼ਿਸ਼ ਹੈ। ਜਿਹੜੇ ਲੋਕ ਬੰਦੀ ਸਿੰਘਾਂ ਦੇ ਦਰਦ ਨੂੰ ਭੁੱਲ ਕੇ ਸਿਰਫ ਚੋਣਾਂ ਵੇਲੇ ਪੰਜਾਬੀ ਬਣਨ ਦਾ ਡਰਾਮਾ ਕਰਦੇ ਹਨ, ਪੰਜਾਬ ਉਹਨਾਂ ਨੂੰ ਭਲੀ ਭਾਂਤ ਪਛਾਣਦਾ ਹੈ।
Ending note, intense look.
ਸਿੱਟਾ ਸਾਫ਼ ਹੈ, ਨਾਅਰਿਆਂ ਨਾਲ ਦੇਸ਼ ਨਹੀਂ ਚੱਲਦੇ, ਦੇਸ਼ ਚੱਲਦੇ ਹਨ ਮਜ਼ਬੂਤ ਨੀਤੀਆਂ ਨਾਲ। ਹੁਣ ਸਵਾਲ ਤੁਹਾਡੇ ਲਈ, ਕੀ ਸਾਡੇ ਲੀਡਰਾਂ ਦੀ ਇਹ ਚੁੱਪ ਕਿਸੇ ਗੁਪਤ ਰਣਨੀਤੀ ਦਾ ਹਿੱਸਾ ਹੈ ਜਾਂ ਅੰਤਰਰਾਸ਼ਟਰੀ ਦਬਾਅ ਅੱਗੇ ਸਮਰਪਣ? ਆਪਣੇ ਵਿਚਾਰ ਸਾਂਝੇ ਕਰੋ। ਮੈਂ ਹਾਂ ਜਗਵੀਰ ਸਿੰਘ, ਦੇਖਦੇ ਰਹੋ ਸੱਚ ਦੀ ਆਵਾਜ਼। ਸਤਿ ਸ੍ਰੀ ਅਕਾਲ।